ਧਰਮ ਹੇਤ ਸਾਕਾ ਜਿਨ ਕੀਆ, ਧਰਮ ਹੇਤ ਸਾਕਾ ਜਿਨ ਕੀਆ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸ੍ਰੀ ਅਨੰਦਪੁਰ ਸਾਹਿਬ ਪਹੁੰਚੇ ਹਾਂ, ਜਿੱਥੇ ਕਿ ਖਾਲਸੇ ਦੀ ਜਨਮ ਭੂਮੀ ਸ੍ਰੀ ਕੇਸਗੜ੍ਹ ਸਾਹਿਬ। ਅਸੀਂ ਅੱਜ ਉੱਥੇ ਮੌਜੂਦ ਹਾਂ ਔਰ ਸੰਗਤਾਂ ਜਿਹੜੀਆਂ ਹਜ਼ਾਰਾਂ ਨਤਮਸਤਕ ਗੁਰੂ ਸਾਹਿਬ ਨੂੰ ਹੋਈਆਂ, ਤੇ ਅੱਜ ਜਿਹੜੇ ਅਸੀਂ ਦਰਸ਼ਨ ਕੀਤੇ ਆ ਗੁਰੂ ਸਾਹਿਬ ਦੇ, ਤੁਹਾਡੇ ਤੱਕ ਰੂਬਰੂ ਕਰਾਂਗੇ ਔਰ ਜਿਹੜੀਆਂ ਸੰਗਤਾਂ ਵੀ ਆਈਆਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਜਿਹੜਾ ਗੁਰਦੁਆਰਾ ਸੀਸਗੰਜ ਆ, ਉਹਦੇ ਵੀ ਤੁਹਾਨੂੰ ਦਰਸ਼ਨ ਕਰਾਉਂਦੇ ਆ। ਆਓ ਚੱਲਦੇ ਆ, ਆਓ ਚੱਲੀਏ ਪਹਿਲਾਂ ਕੇਸਗੜ੍ਹ ਸਾਹਿਬ। ਆਓ ਜੀ, ਆ ਜਾਓ। ਬਸ ਠੀਕ ਆ ਜੀ, ਆ ਜਾਓ। ਸਿੰਘ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਿੰਘ ਸਾਹਿਬ, ਅੱਜ ਸ੍ਰੀ ਅਨੰਦਪੁਰ ਸਾਹਿਬ ਦੇ ਦਰਸ਼ਨ ਮੇਲੇ ਕਰਨ ਜਾ ਰਹੇ ਹਾਂ ਔਰ ਸ਼ਹੀਦੀ ਦਿਹਾੜਾ ਚੱਲ ਰਿਹਾ।
ਜੀ। ਹਾਂਜੀ, ਹਾਂਜੀ।
ਇਹਦੇ ਬਾਰੇ ਸੰਗਤਾਂ ਨੂੰ ਆਪਾਂ ਜਿਹੜੀਆਂ ਦੇਸ਼ ਪ੍ਰਦੇਸ਼ ਬੈਠੀਆਂ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸੰਗਤ ਜੀਓ, ਅਸੀਂ ਆਪ ਸਾਰੀਆਂ ਸੰਗਤਾਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਜਦੋਂ ਵੀ ਸਾਡੇ ਗੁਰੂਆਂ ਦੇ ਕੀਤੇ ਹੋਏ ਪਰਉਪਕਾਰ ਸ਼ਹੀਦੀਆਂ, ਇੰਨੀਆਂ ਮਹਾਨ ਸ਼ਹੀਦੀਆਂ ਨੇ ਕਿ ਸਾਨੂੰ ਇਹਨਾਂ ਸ਼ਹੀਦੀ ਦਿਹਾੜਿਆਂ ਤੇ ਜਾਂ ਗੁਰਪੁਰਬਾਂ ਤੇ ਜ਼ਰੂਰ ਸੰਗਤ ਨੂੰ ਵੱਧ ਚੜ੍ਹ ਕੇ ਆਪਣੇ ਕੰਮਕਾਰ ਛੱਡ ਕੇ ਤੇ ਇਹਨਾਂ ਗੁਰਧਾਮਾਂ ਤੇ ਜ਼ਰੂਰ ਆਉਣਾ ਚਾਹੀਦਾ ਹੈ, ਕਿਉਂਕਿ ਸਿੱਖੀ ਜਿਹੜੀ ਆ, ਇੱਥੋਂ ਹੀ ਇੱਕ ਪਤਾ ਲੱਗਦਾ ਹੈ ਵੀ ਗੁਰੂ ਸਾਹਿਬ ਨੂੰ ਵੀ ਭਾਈ ਠੀਕ ਆ, ਮੇਰੇ ਸਿੱਖ ਜਿਹੜੇ ਨੇ ਉਹ ਮੈਨੂੰ ਯਾਦ ਰੱਖਦੇ ਨੇ। ਤੇ ਅਸੀਂ ਅੱਜ ਤਕਰੀਬਨ 8-9 ਗੱਡੀਆਂ ਲੈ ਕੇ ਤੇ ਅਨੰਦਪੁਰ ਸਾਹਿਬ ਪਹੁੰਚ ਰਹੇ ਹਾਂ ਗੁਰੂ ਦੀ ਮਿਹਰ ਸਦਕਾ।
ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਆਏ ਜੀ ਮੋਗਾ ਜ਼ਿਲ੍ਹਾ, ਡਿਸਟ੍ਰਿਕਟ ਆ ਫਤਿਹਗੜ੍ਹ ਪੰਜਤੂਰ ਇਲਾਕਾ ਜੀ।
ਦੇਖੋ, ਜਿਹੜੇ ਸ਼ਹੀਦੀ ਦਿਹਾੜੇ ਆ ਗੁਰੂ ਤੇਗ ਬਹਾਦਰ ਜੀ ਦਾ, ਪਹਿਲਾਂ ਇੰਨੀ ਧੂਮਧਾਮ ਮੇਰੇ ਹਿਸਾਬ ਨਾਲ ਨਹੀਂ ਮਨਾਇਆ ਗਿਆ, ਐਤਕੀ ਬਹੁਤ ਮਨਾਇਆ ਗਿਆ, ਜਿਹੜਾ ਸ਼ਤਾਬਦੀ ਮਨਾ ਰਹੇ ਆਪਾਂ।
ਹਾਂਜੀ।
ਤੇ
ਇਹ ਨਾ, ਇਹ ਸ਼ਤਾਬਦੀ ਹੈ ਜੀ 350 ਸਾਲਾ।
350 ਸਾਲਾ।
ਕਿਉਂਕਿ ਜਦੋਂ ਆਪਾਂ ਅੱਗੇ ਆ, ਅੱਗੇ ਉਹਨੂੰ ਆਪਾਂ ਨਾਰਮਲ ਤੌਰ ਤੇ ਸੰਗਤਾਂ ਅੱਗੇ ਵੀ ਮਨਾਉਂਦੀਆਂ ਨੇ, ਪਰ ਹੁਣ ਪੰਜਾਬ ਸਰਕਾਰ ਨੇ ਵੀ ਬਹੁਤ ਵੱਡਾ ਉਪਰਾਲਾ ਕੀਤਾ, ਕਿਉਂਕਿ ਉਹਨਾਂ ਦਾ ਇਹ ਉਪਰਾਲਾ ਸਲਾਹੁਣਯੋਗ ਆ। ਤੇ ਜਿਹੜੀਆਂ ਸੰਸਥਾਵਾਂ ਨੇ, ਜਿਵੇਂ ਅਸੀਂ ਬਾਬਾ ਗੁਰਮੀਤ ਸਿੰਘ ਜੀ ਖੁਸ਼ੀਆਂ ਵਾਲੇ, ਬਾਬੇ ਮਹਿੰਦਰ ਸਿੰਘ ਜੀ ਜਨੇਰਾਂ ਵਾਲੇ, ਉਹ ਅੱਜ ਵਿਰਾਸਤ ਖਾਲਸਾ ਦੇ ਵਿੱਚ ਸਮਾਗਮ ਆ ਤੇ ਉਹਨਾਂ ਨੇ ਸਾਨੂੰ ਵੀ ਯਾਨੀ ਕਿ ਸੱਦਾ ਪੱਤਰ ਦਿੱਤਾ ਸੀ। ਤੇ ਅੱਜ ਅਸੀਂ ਸਾਰੇ ਵੀਰ ਚੱਲ ਦਰਸ਼ਨ ਕਰਨ ਤਾਂ ਜਾਣਾ ਹੀ ਸੀ ਗੁਰੂ ਸਾਹਿਬ ਦੇ, ਅਕਾਲ ਤਖਤ ਸਾਹਿਬ ਤੇ, ਆਪਣੇ ਕੇਸਗੜ੍ਹ ਸਾਹਿਬ ਤੇ, ਪਰ ਅਸੀਂ ਹੁਣ ਸਾਰੇ ਵੀਰ ਪਹਿਲਾਂ ਉੱਥੇ ਹਾਜ਼ਰੀ ਭਰਨੀ ਆ ਸਮਾਗਮ ਦੇ ਵਿੱਚ।
ਜਿਹੜਾ ਸ਼ਹੀਦੀ ਦਿਹਾੜਾ ਚੱਲ ਰਿਹਾ ਗੁਰੂ ਤੇਗ ਬਹਾਦਰ ਜੀ ਦਾ, ਉਹਦੇ ਬਾਰੇ ਸੰਗਤਾਂ ਨੂੰ ਕੀ ਕਹਿਣਾ ਚਾਹੋਗੇ ਉਹਦੇ ਬਾਰੇ?
ਬਸ ਸੰਗਤਾਂ ਨੂੰ ਇਹੀ ਹੈ ਜੀ, ਅਸੀਂ ਜੋ ਉਹਨਾਂ ਨੇ ਦੇਖੋ ਹਿੰਦ ਦੀ ਚਾਦਰ ਬਣੇ ਆ ਤੇ ਉਹਨਾਂ ਦਾ ਇੱਕ ਸਾਂਝੀਵਾਲਤਾ ਦਾ ਪ੍ਰਤੀਕ ਇੱਕ ਸ਼ਹੀਦੀ ਸੀ। ਮੈਂ ਸਾਰੀ ਸੰਗਤ ਨੂੰ ਇਹ ਕਹਿਣਾ ਚਾਹੁੰਦਾ ਹੈ ਵੀ ਮੁਸਲਮ, ਸਿੱਖ, ਈਸਾਈ ਸਾਰਿਆਂ ਨੂੰ ਵੀ ਆਪਾਂ ਸਾਰੇ ਰਲ ਮਿਲ ਕੇ ਇਹ ਜਿਹੜਾ ਗੁਰੂ ਮਹਾਰਾਜ ਦਾ ਫਲਸਫਾ ਹੈ, ਇਹਨੂੰ ਆਪਾਂ ਅੱਗੇ ਤੋਰੀਏ, ਕਿਉਂਕਿ ਉਹਨਾਂ ਨੇ ਹਿੰਦੂਆਂ ਦੇ ਜਿਹੜੇ ਆ ਵੀ ਉਹਨਾਂ ਦੇ ਧਰਮ ਨੂੰ ਲੈ ਕੇ ਏਡੀ ਵੱਡੀ ਕੁਰਬਾਨੀ ਕੀਤੀ ਹੈ, ਤੇ ਹਿੰਦੂ ਵੀਰਾਂ ਨੂੰ ਵੀ ਮੈਂ ਕਹਿਣਾ ਵੀ ਮਹਾਰਾਜ ਕਿਰਪਾ ਕਰੇ, ਤੁਸੀਂ ਵੀ ਗੁਰੂ ਸਾਹਿਬ ਦੇ ਫਲਸਫੇ ਨੂੰ ਅਪਣਾਓ ਤੇ ਗੁਰਸਿੱਖੀ ਜੀਵਨ ਜਿਹੜਾ ਹੈ ਉਹਨੂੰ ਅਪਣਾਓ ਜੀ।
ਦੁਆਬਾ ਨਿਊਜ਼ ਨਾਲ ਗੱਲਬਾਤ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸ੍ਰੀ ਅਨੰਦਪੁਰ ਸਾਹਿਬ ਪਹੁੰਚ ਚੁੱਕੇ ਹਾਂ। ਅਸੀਂ ਗੁਰਦੁਆਰਾ ਸੀਸਗੰਜ ਸਾਹਿਬ, ਸ੍ਰੀ ਅਨੰਦਪੁਰ ਸਾਹਿਬ, ਅਸੀਂ ਉੱਥੇ ਮੌਜੂਦ ਹਾਂ। ਜਿਹੜੀਆਂ ਸੰਗਤਾਂ ਨਤਮਸਤਕ ਹੁੰਦੀਆਂ, ਉਹ ਸਾਹਮਣੇ ਗੇਟ ਬਿਲਕੁਲ ਮੁੱਖ ਦਵਾਰ ਬਣਿਆ ਆ, ਜਿੱਥੋਂ ਸੰਗਤਾਂ ਜਾ ਰਹੀਆਂ ਔਰ ਗੁਰੂ ਸਾਹਿਬ ਨੂੰ ਨਤਮਸਤਕ ਹੋ ਰਹੀਆਂ। ਅਸੀਂ ਕੋਸ਼ਿਸ਼ ਕਰਾਂਗੇ ਵੀ ਤੁਹਾਨੂੰ ਅੰਦਰ ਜਾ ਕੇ ਵੀ ਦਰਸ਼ਨ ਕਰਾਈਏ। ਆਓ ਚੱਲਦੇ ਹਾਂ ਜੀ। ਜੀ ਕੀ ਫਤਿਹ। ਸਾਡੇ ਨਾਲ ਮੀਤ ਮੈਨੇਜਰ ਭੁਪਿੰਦਰ ਸਿੰਘ ਜੀ ਜੁੜ ਚੁੱਕੇ ਆ, ਅਸੀਂ ਇਹਨਾਂ ਨਾਲ ਗੱਲਬਾਤ ਕਰਾਂਗੇ। ਸਿੰਘ ਸਾਹਿਬ, ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਿੰਘ ਸਾਹਿਬ, ਅੱਜ ਜੋ ਸ਼ਹੀਦੀ ਜੋੜ ਮੇਲਾ ਚੱਲ ਰਿਹਾ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ, ਇਹਦੇ ਵਾਸਤੇ ਜਿਹੜਾ ਸੰਗਤਾਂ ਨਾਲ ਕੀ ਵਿਚਾਰ ਸਾਂਝੇ ਕਰਨੇ ਚਾਹੋਗੇ?
ਸਾਰਿਆਂ ਤੋਂ ਪਹਿਲਾਂ ਤਾਂ ਸਮੂਹ ਸੰਗਤਾਂ ਨੂੰ ਬੇਨਤੀ ਹੈ, ਜਿੰਨੇ ਵੀ ਗੁਰੂ ਨਾਨਕ ਨਾਮ ਲੇਵਾ ਸੰਗਤ ਹੈ, ਕਿ ਵੱਧ ਤੋਂ ਵੱਧ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਵਸ ਦੇ ਉੱਤੇ ਪਹੁੰਚਣ ਦੀ ਕਿਰਪਾਲਤਾ ਕਰਨੀ। ਭਾਵੇਂ ਕਿ ਸ਼ਹੀਦੀ ਦਿਵਸ 25 ਤਰੀਕ ਨੂੰ ਬੜੀ ਸ਼ਰਧਾ ਸਤਿਕਾਰ ਨਾਲ ਮਨਾਇਆ ਜਾ ਚੁੱਕਾ ਹੈ, ਪਰੰਤੂ ਉਹਨਾਂ ਦੇ ਜਿਹੜਾ ਸੀਸ ਸੰਸਕਾਰ ਦਿਵਸ ਹੈ, ਉਹ ਆਉਣ ਵਾਲੀ ਜਿਹੜੀ 29 ਤਰੀਕ ਹੈ, 29/11, 29 ਨਵੰਬਰ ਨੂੰ ਬਹੁਤ ਹੀ ਸ਼ਰਧਾ ਸਤਿਕਾਰ ਦੇ ਨਾਲ ਇੱਥੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਜਾਣੇ ਹੈ। ਸੋ ਜਿਹਦੇ ਸੰਬੰਧ ਵਿੱਚ ਕੱਲ੍ਹ ਨੂੰ 27 ਤਰੀਕ ਨੂੰ ਅਖੰਡ ਪਾਠ ਸਾਹਿਬ ਆਰੰਭ ਹੋ ਜਾਣਗੇ, 29 ਤਰੀਕ ਨੂੰ ਭੋਗ ਪਾਏ ਜਾਣਗੇ। ਮਾਨਯੋਗ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਤੇ ਉਹਨਾਂ ਦੀ ਸਮੁੱਚੀ ਟੀਮ, ਸਕੱਤਰ ਸਾਹਿਬ ਸਰਦਾਰ ਪ੍ਰਤਾਪ ਸਿੰਘ ਜੀ, ਹੋਰ ਵੀ ਅਧਿਕਾਰੀ, ਉਹਨਾਂ ਦੀ ਸਾਰਿਆਂ ਦੀ ਨਿਗਰਾਨੀ ਦੇ ਵਿੱਚ ਹੋਏ ਆਦੇਸ਼ਾਂ ਅਨੁਸਾਰ ਬਹੁਤ ਹੀ ਵਧੀਆ ਸਮਾਗਮ ਜਿਹੜੇ ਸ਼੍ਰੋਮਣੀ ਕਮੇਟੀ ਵੱਲੋਂ ਉਲੀਕੇ ਜਾ ਰਹੇ ਨੇ ਤੇ ਉਹਨਾਂ ਦੇ ਵਿੱਚ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਸ਼ਾਮਲ ਹੋ ਕੇ ਆਪਣੇ ਲਾਹਾ ਲਈਏ ਤੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ।
ਵੀਰ ਭੁਪਿੰਦਰ ਸਿੰਘ ਜੀ ਮੀਤ ਪ੍ਰਧਾਨ, ਉਹਨਾਂ ਨੇ ਦੱਸਤਾ ਸੰਗਤ ਨੂੰ, ਇੱਕ ਬੇਨਤੀ ਕੀਤੀ ਆ ਵੀ ਜਿਹੜਾ ਇਹ 29 ਤਰੀਕ ਤੱਕ ਪ੍ਰੋਗਰਾਮ ਆ, ਹੁੰਮ ਹੁਮਾ ਕੇ ਮਤਲਬ ਪਹੁੰਚੋ, ਚੱਲੂਗਾ ਪ੍ਰੋਗਰਾਮ ਇਸੇ ਤਰ੍ਹਾਂ। ਕਈ ਸੰਗਤਾਂ ਦੇ ਦਿਲ ਵਿੱਚ ਗੱਲ ਸੀ ਵੀ 25 ਤਰੀਕ ਤੱਕ ਜਿਹੜਾ ਪ੍ਰੋਗਰਾਮ ਹੈਗਾ, ਉਸ ਤੋਂ ਬਾਅਦ ਖਤਮ ਆ, ਪਰ ਨਹੀਂ, ਸਾਡੇ ਮੈਨੇਜਰ ਸਾਹਿਬ ਨੇ ਦੱਸ ਦਿੱਤਾ ਬਈ ਇਹ ਜਿਹੜਾ ਪ੍ਰੋਗਰਾਮ ਆ 29, 30 ਤਰੀਕ ਤੱਕ ਆ, ਹੁੰਮ ਹੁਮਾ ਕੇ ਪਹੁੰਚੋ ਔਰ ਗੁਰੂ ਘਰ ਦੀਆਂ ਖੁਸ਼ੀਆਂ ਲਓ। ਆਓ ਜੀ, ਅੱਗੇ ਚੱਲਦੇ ਹਾਂ, ਗੱਲਬਾਤ ਕਰਾਂਗੇ। ਧੰਨਵਾਦ ਜੀ। Thank you. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਕੇਸਗੜ੍ਹ ਸਾਹਿਬ ਦੇ ਮੌਜੂਦ ਹਾਂ, ਕੋਲ, ਬਿਲਕੁਲ ਕੋਲ ਲਾਗੇ ਖੜ੍ਹੇ ਹਾਂ ਅਸੀਂ, ਜਿੱਥੇ ਕਿ ਸਾਡੀਆਂ ਭੈਣਾਂ ਦਰਸ਼ਨ ਕਰਨ ਆਈਆਂ ਮੇਲੇ, ਹੈ ਨਾ। ਤੇ ਭੈਣਾਂ ਦੇ ਜਦੋਂ ਮੈਂ ਗੱਲਬਾਤ ਕੀਤੀ, ਉਹਨਾਂ ਦਾ ਮੈਨੂੰ ਜਿਹੜਾ ਆਪਾਂ ਰੁੱਖ ਵਤੀਰਾ ਕਹਿ ਦਿੰਦੇ ਆ, ਉਹ ਮੈਨੂੰ ਵਧੀਆ ਲੱਗਾ। ਔਰ ਸਾਡੀਆਂ ਭੈਣਾਂ ਨੇ ਗੱਲ ਬਹੁਤ ਸੋਹਣੀ ਕੀਤੀ ਆ ਔਰ ਮੈਨੂੰ ਵੀ ਇਹ ਗੱਲ ਕਹੀ ਆ ਵੀ ਸੱਚਾਈ ਦੇ ਮਾਰਗ ਤੇ ਚੱਲਿਓ। ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਮੈਂ ਸੱਚਾਈ ਦੇ ਮਾਰਗ ਤੇ ਹਮੇਸ਼ਾ ਚੱਲੂੰਗਾ। ਤੇ ਮਹਾਰਾਜ ਕਿਰਪਾ ਕਰਨ, ਜਿਸ ਧਰਤੀ ਤੇ ਖੜ੍ਹੇ ਆ, ਇਹਨਾਂ ਦੀ ਅੱਖ ਵੀ ਸਾਡੇ ਵੱਲ ਹੋ ਗਈ, ਆਪੇ ਵਾਰੇ ਨਿਆਰੇ ਆ। ਬਾਕੀ ਅਸੀਂ ਭੈਣ ਜੀ ਨਾਲ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੋਗੇ ਭੈਣ ਜੀ ਅੱਜ?
ਦੇਖੋ, ਅਸੀਂ ਤਾਂ ਸਾਰੇ ਸਮਾਜ ਨੂੰ, ਸਾਰੇ ਇਨਸਾਨਾਂ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਤੁਹਾਡੇ ਤਿਲਕ ਦੀ ਤੇ ਜੰਜੂ ਦੀ ਰੱਖਿਆ ਕਰਨ ਵਾਲੇ ਸਤਿਗੁਰੂ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਕੁਰਬਾਨੀ ਨੂੰ ਨਾ ਭੁੱਲਿਓ, ਜਿਨ੍ਹਾਂ ਨੇ ਆਪਣੇ 9 ਸਾਲ ਦੇ ਪੁੱਤਰ ਨੂੰ, ਮਾਤਾ ਗੁਜਰੀ ਜੀ ਨੂੰ ਛੱਡ ਕੇ ਅਨੰਦਪੁਰ ਸਾਹਿਬ 'ਚ, ਚਾਂਦਨੀ ਚੌਂਕ 'ਚ ਤੁਹਾਡੇ ਧਰਮ ਦੀ ਰੱਖਿਆ ਕਰਨ ਲਈ, ਹਿੰਦੂ ਧਰਮ ਦੀ ਰੱਖਿਆ ਕਰਨ ਲਈ, ਜਦੋਂ ਪੰਡਤ ਕਿਰਪਾ ਰਾਮ ਜੀ ਆਏ, ਉਹਨਾਂ ਨੇ ਕਿਹਾ ਵੀ ਸਤਿਗੁਰੂ, 1.25 ਮਣ ਜੰਜੂ ਲੈਣੇ ਆ ਸਾਡੇ। ਸਤਿਗੁਰੂ ਕਹਿੰਦੇ, ਗੋਬਿੰਦ ਰਾਏ ਵੱਲ ਨੂੰ ਦੇਖਿਆ। ਗੋਬਿੰਦ ਰਾਏ ਜੀ ਕਹਿੰਦੇ, ਸ਼ਹੀਦੀ ਦੇਣੀ ਪੈਣੀ ਆ ਕਿਸੇ ਮਹਾਨ ਪੁਰਸ਼ ਨੂੰ। ਕਹਿੰਦੇ, ਪਿਤਾ ਜੀ, ਥੋਤੋਂ ਮਹਾਨ ਕਿਹੜਾ? ਸਤਿਗੁਰੂ ਕਹਿੰਦੇ ਵੀ ਠੀਕ ਆ ਭਾਈ। ਕਹਿੰਦੇ, ਕਿਰਪਾ ਰਾਮ ਜੀ, ਕਹਿ ਦਿਓ ਵੀ ਸਾਡੇ ਗੁਰੂ ਨੂੰ ਮਨਾ ਲਓ, ਪਹਿਲਾਂ ਸਾਡੇ ਗੁਰੂ ਨੂੰ ਹੀਨ ਮਨਾ ਲਓ, ਅਸੀਂ ਮੰਨਣ ਲਈ ਤਿਆਰ ਆ। ਪੰਡਤ ਕਿਰਪਾ ਰਾਮ ਜੀ ਦੀ ਜਦੋਂ ਬਾਂਹ ਫੜ ਲਈ, ਫਿਰ ਸੀਸ ਦੇਤਾ, ਪਰ ਬਾਂਹ ਨਹੀਂ ਛੱਡੀ। ਫਿਰ ਸੀਸ ਦਿਆ, ਪਰ ਸਿਰ ਨਾ ਦਿਆ। ਗੁਰੂ ਗੋਬਿੰਦ ਸਿੰਘ ਜੀ ਨੇ ਆਪਣੀ ਬਾਣੀ 'ਚ ਇਹ ਚੀਜ਼ ਦਰਜ ਕੀਤੀ ਹੈ, ਨੌਵੇਂ ਪਾਤਸ਼ਾਹ ਦੀ ਸ਼ਹੀਦੀ। ਮੈਂ ਅੱਜ ਸਾਰੇ ਰਾਸ਼ਟਰ ਨੂੰ ਇਹੀ ਅਪੀਲ ਕਰਦੀ ਹਾਂ ਕਿ ਭਾਈ, ਉਹਦੀ ਕੁਰਬਾਨੀ ਨੂੰ ਨਾ ਭੁੱਲਿਓ। ਜੇ ਅੱਜ ਤੁਸੀਂ ਤਿਲਕ ਲਾਉਂਦੇ ਆ, ਜੇ ਤੁਸੀਂ ਮੰਦਰਾਂ 'ਚ ਆਰਤੀ ਕਰਦੇ ਹੋ, ਜੇ ਤੁਸੀਂ ਆਪਣੇ ਕਰਮ ਕਾਂਡ ਕਰਨ ਲਈ ਬੈਠੇ ਹੋ, ਤਾਂ ਗੁਰੂ ਤੇਗ ਬਹਾਦਰ ਜੀ ਦੀ ਦੇਣ ਆ। ਬਹੁਤ ਵੱਡੀ ਕੁਰਬਾਨੀ ਹੈ। ਕਰਕੇ ਦੇਖਿਓ ਕਿਤੇ, ਫਿਰ ਤੁਹਾਨੂੰ ਯਾਦ ਆਊਗਾ ਵੀ ਉਹ ਪਾਤਸ਼ਾਹ ਦੀ ਕੁਰਬਾਨੀ ਕੀ ਸੀ, ਅਸੀਂ ਭੁੱਲੇ ਬੈਠੇ ਹਾਂ। ਸੋ ਇੰਨੀਆਂ ਹੀ ਬੇਨਤੀਆਂ ਹੈ।
ਇਹ ਬਹੁਤ ਬਹੁਤ ਵਧੀਆ ਸਾਡੀ ਭੈਣ ਜੀ ਨੇ ਕਿਹਾ।
ਉਹ ਵੀ ਉਸ ਕੁਰਬਾਨੀ ਲਈ ਜੀ, ਆਪਣੇ ਧਰਮ ਲਈ ਹਰ ਕੋਈ ਕਰਦਾ, ਉਸ ਜੰਜੂ ਦੀ ਰਾਖੀ ਲਈ ਜਿਹੜਾ ਪਹਿਲੇ ਜਾਮੇ 'ਚ ਇਨਕਾਰ ਕਰ ਦਿੱਤਾ।
ਕਿ ਇਹ ਜਨੇਊ ਮੈਂ ਨਹੀਂ ਪਾਉਣਾ, ਇਹ ਨਾਲ ਨਹੀਂ ਜਾਣਾ। ਨੌਵੇਂ ਜਾਮੇ 'ਚ ਆ ਕੇ ਉਸੇ ਦੀ ਰਾਖੀ ਕਰ ਰਹੇ ਆ ਪਿਤਾ ਜੀ।
ਕੁਛ ਪੰਡਤ ਆ ਜੀ, ਉਹ ਮਤਲਬ ਇਸ ਗੱਲ ਨੂੰ ਮੰਨਦੇ ਨਹੀਂ ਹੈ। ਕੁਛ ਪੰਡਤ ਜਿਹੜੇ ਤਿਲਕ ਲਾ ਕੇ ਆਉਂਦੇ ਆ, ਉਹ ਸਜਦਾ ਕਰਦੇ ਆ ਤੇ ਉਹਨਾਂ ਨੂੰ ਪਤਾ ਆ ਵੀ ਅੱਜ ਅਸੀਂ ਮਤਲਬ ਕਿਹਨਾਂ ਦੀ ਬਦੌਲਤ ਅਸੀਂ ਬੈਠੇ ਹਾਂ।
ਕਿਹਨਾਂ ਦੀ ਬਦੌਲਤ ਬੈਠੇ ਆ ਜੀ, ਮੰਨਦੇ ਆ, ਸਤਿਕਾਰ ਬਹੁਤ ਹੈ। ਜਿਹੜਾ ਅਸਲੀ ਪੰਡਤ ਬ੍ਰਾਹਮਣ ਹੋਊਗਾ, ਬ੍ਰਾਹਮਣ ਬ੍ਰਹਮ ਦਾ ਗਿਆਨ ਜਿਹਨੂੰ ਹੈ, ਜਿਹਨੂੰ ਹੋਏਗਾ ਜੀ, ਉਹ ਜ਼ਰੂਰ ਨਤਮਸਤਕ ਹੋਏਗਾ ਇਸ ਧਰਤੀ ਨੂੰ ਆ ਕੇ। ਸਰਹੰਦ ਦੀ ਨੂੰ, ਫਤਿਹਗੜ੍ਹ ਸਾਹਿਬ ਦੀ ਨੂੰ, ਚਮਕੌਰ ਦੀ ਨੂੰ, ਉਹ ਗੁਰੂਆਂ ਦੀ ਧਰਤੀ ਨੂੰ ਜ਼ਰੂਰ ਆਪਣਾ ਸੀਸ ਝੁਕਾਊਗਾ ਜੀ, ਜਿਨ੍ਹਾਂ ਨੂੰ ਪਤਾ ਕਿ ਅਸੀਂ ਕਿਹਨਾਂ ਦੇ ਬਚਾਏ ਹੋਏ ਬੈਠੇ ਹਾਂ ਜੀ। ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਾਡੀਆਂ ਭੈਣਾਂ ਨੇ ਜਿਹੜਾ ਜਵਾਬ ਦਿੱਤਾ, ਵਧੀਆ ਦਿੱਤਾ ਵੀ ਅੱਜ ਬਦੌਲਤ ਕਿਹਦੀ ਆ ਜਿਹੜਾ ਮਤਲਬ ਬਚ ਕੇ ਬੈਠੇ ਆ। ਇਹ ਹਿੰਦੂ ਧਰਮ ਜਿਹੜਾ ਗੁਰੂ ਤੇਗ ਬਹਾਦਰ ਜੀ ਦੀ ਦੇਣ ਆ। ਅਸੀਂ ਇੱਥੇ ਹੀ ਗੱਲਬਾਤ ਕਰਦੇ, ਹੋਰ ਵੀ ਜਿਹੜੇ ਸਾਡੇ ਦਰਸ਼ਕ ਪਿਆਰੇ ਆ, ਉਹਨਾਂ ਨਾਲ ਗੱਲਬਾਤ ਕਰਾਂਗੇ, ਅੱਗੇ ਚੱਲਾਂਗੇ। ਪਹਿਲਾਂ ਕੇਸਗੜ੍ਹ ਸਾਹਿਬ ਜੀ ਦੇ ਤੁਸੀਂ ਦਰਸ਼ਨ ਕਰ ਲਓ ਤੇ ਅਸੀਂ ਇੱਥੇ ਹੀ ਫਤਿਹ ਬੁਲਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਜੀ। ਜਾਓ।